ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਜਾਣਕਾਰੀ ਲੈ ਰਹੇ ਹਾਂ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਉਪਰੋਕਤ ਤੁਕਾਂ ਗੁਰੂ ਗੋਬਿੰਦ ਸਿੰਘ ਜੀ ਨੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸੰਬੰਧ ਵਿੱਚ ਆਪਣੀ ਸਵੈ ਜੀਵਨੀ ਬਚਿੱਤਰ ਨਾਟਕ ਵਿੱਚ ਲਿਖੀਆਂ ਹਨ, ਜਿਨ੍ਹਾਂ ਦਾ ਅਰਥ ਹੈ ਗੁਰੂ ਜੀ ਨੇ ਧਰਮ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਉਹਨਾਂ ਨੇ ਧਰਮ ਲਈ ਆਪਣਾ ਸੀਸ ਤਾਂ ਕਟਵਾ ਦਿੱਤਾ, ਪਰ ਆਪਣਾ ਸਿਦਕ ਨਹੀਂ ਹਾਰਿਆ। ਅਜਿਹੇ ਸ਼ਬਦ ਕਿਸੇ ਮਹਾਂਪੁਰਖ ਲਈ ਹੀ ਆਖੇ ਜਾ ਸਕਦੇ ਹਨ, ਕਿਉਂਕਿ ਗੁਰੂ ਤੇਗ ਬਹਾਦਰ ਜੀ ਅਜਿਹੇ ਹੀ ਮਹਾਂਪੁਰਸ਼ ਸਨ ਜਿਨ੍ਹਾਂ ਦੀ ਸ਼ਹਾਦਤ ਨੂੰ ਇੱਕ ਲਾਸਾਨੀ ਸ਼ਹਾਦਤ ਕਿਹਾ ਗਿਆ ਹੈ। ਭਾਵ ਜਿਸ ਵਰਗੀ ਸ਼ਹਾਦਤ ਨਾ ਕਿਸੇ ਨੇ ਦਿੱਤੀ, ਨਾ ਹੀ ਦੇ ਸਕਦਾ ਹੈ, ਕਿਉਂਕਿ ਕਹਿੰਦੇ ਹਨ ਕਾਤਲ ਤਾਂ ਮਕਤੂਲ ਕੋਲ ਚੱਲ ਕੇ ਜਾ ਸਕਦਾ ਹੈ, ਪਰ ਮਕਤੂਲ ਕਾਤਲ ਕੋਲ ਜਾ ਕੇ ਨਹੀਂ ਕਹਿੰਦਾ ਮੈਂ ਆ ਗਿਆ ਹਾਂ, ਮੈਨੂੰ ਸ਼ਹੀਦ ਕਰ ਦਿਓ। ਗੁਰੂ ਜੀ ਦੀ ਵਿਲੱਖਣ ਕੁਰਬਾਨੀ ਕਾਰਨ ਹੀ ਉਹਨਾਂ ਨੂੰ ਹਿੰਦ ਦੀ ਚਾਦਰ ਕਹਿ ਕੇ ਸਤਿਕਾਰਿਆ ਜਾਂਦਾ ਹੈ। ਗੁਰੂ ਤੇਗ ਬਹਾਦਰ ਜੀ ਦਾ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ ਨੂੰ ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਦੇ ਪਿਤਾ ਦਾ ਨਾਂ ਗੁਰੂ ਹਰਗੋਬਿੰਦ ਸਾਹਿਬ ਸੀ ਅਤੇ ਮਾਤਾ ਜੀ ਦਾ ਨਾਂ ਮਾਤਾ ਨਾਨਕੀ ਜੀ ਸੀ। ਆਪ ਦਾ ਬਚਪਨ ਦਾ ਨਾਂ ਤਿਆਗ ਮੱਲ ਸੀ। ਕਹਿੰਦੇ ਹਨ ਕਿ ਬਚਪਨ ਵਿੱਚ ਆਪ ਨੇ ਕਰਤਾਰਪੁਰ ਦੀ ਲੜਾਈ ਵਿੱਚ ਤਲਵਾਰ ਦੇ ਅਜਿਹੇ ਜੌਹਰ ਵਿਖਾਏ ਕਿ ਪਿਤਾ ਜੀ ਨੇ ਆਪ ਦਾ ਨਾਂ ਤਿਆਗ ਮੱਲ ਤੋਂ ਤੇਗ ਬਹਾਦਰ ਰੱਖ ਦਿੱਤਾ। ਜਦੋਂ ਆਪ ਥੋੜ੍ਹੇ ਵੱਡੇ ਹੋਏ ਤਾਂ ਆਪ ਦਾ ਵਿਆਹ ਮਾਤਾ ਗੁਜਰੀ ਨਾਲ ਹੋਇਆ, ਜਿਨ੍ਹਾਂ ਦੀ ਕੁੱਖੋਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਗੁਰੂ ਹਰਗੋਬਿੰਦ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਆਪ ਨੇ ਬਟਾਲੇ ਪਿੰਡ ਵਿੱਚ ਜਾ ਕੇ ਘੋਰ ਤਪੱਸਿਆ ਕੀਤੀ। ਗੁਰੂ ਹਰਰਾਏ ਜੀ ਅਤੇ ਗੁਰੂ ਹਰਕ੍ਰਿਸ਼ਨ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰਗੱਦੀ ਖਾਲੀ ਹੋ ਗਈ ਸੀ। ਅੱਠਵੇਂ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸੰਗਤਾਂ ਨੂੰ ਇਸ਼ਾਰਾ ਕਰ ਗਏ ਸਨ ਕਿ ਬਾਬਾ ਬਕਾਲੇ। ਸੰਗਤਾਂ ਸਮਝ ਗਈਆਂ ਕਿ ਅਗਲੇ ਗੁਰੂ ਬਕਾਲੇ ਪਿੰਡ ਵਿੱਚ ਹਨ। ਇਸ ਲਈ ਸੰਗਤਾਂ ਨੇ ਬਕਾਲੇ ਪਿੰਡ ਨੂੰ ਵਹੀਰਾਂ ਘੱਤ ਦਿੱਤੀਆਂ, ਪਰੰਤੂ ਬਕਾਲੇ ਵਿਖੇ ਬਾਈ ਦੰਭੀ ਗੁਰੂ ਮੰਜੀਆਂ ਲਾ ਕੇ ਬਹਿ ਗਏ ਤੇ ਆਪਣੇ ਆਪ ਨੂੰ ਗੁਰੂ ਅਖਵਾਉਣ ਲੱਗੇ। ਸੰਗਤਾਂ ਭੰਬਲ ਭੂਸੇ ਵਿੱਚ ਪਈਆਂ, ਅਸਲੀ ਗੁਰੂ ਦੀ ਤਲਾਸ਼ ਕਰਨ ਲੱਗੀਆਂ। ਉਹਨਾਂ ਦੀ ਇਹ ਤਲਾਸ਼ ਖਤਮ ਕੀਤੀ ਮੱਖਣ ਸ਼ਾਹ ਲੁਬਾਣੇ ਨੇ, ਜੋ ਗੁਰੂ ਘਰ ਦਾ ਪੱਕਾ ਸ਼ਰਧਾਲੂ ਸੀ।
ਮੱਖਣ ਸ਼ਾਹ ਇੱਕ ਵਪਾਰੀ ਸੀ। ਇੱਕ ਵਾਰ ਉਸ ਦਾ ਜਹਾਜ਼ ਸਮੁੰਦਰ ਵਿੱਚ ਡੁੱਬ ਰਿਹਾ ਸੀ ਤਾਂ ਉਸ ਨੇ ਆਪਣੇ ਜਹਾਜ਼ ਦੀ ਸਲਾਮਤੀ ਲਈ ਗੁਰੂ ਅੱਗੇ ਪੰਜ ਸੌ ਮੋਹਰਾਂ ਸੁੱਖੀਆਂ ਸਨ। ਗੁਰੂ ਜੀ ਦੀ ਕਿਰਪਾ ਨਾਲ ਉਸ ਦਾ ਜਹਾਜ਼ ਕਿਨਾਰੇ ਲੱਗ ਗਿਆ। ਉਹ ਬਹੁਤ ਖੁਸ਼ ਹੋਇਆ। ਉਹ ਖੁਸ਼ੀ-ਖੁਸ਼ੀ ਪੰਜ ਸੌ ਮੋਹਰਾਂ ਚੜ੍ਹਾਉਣ ਲਈ ਬਕਾਲੇ ਪੁੱਜਾ, ਪਰੰਤੂ ਉਹ ਬਾਈ ਦੰਭੀ ਗੁਰੂਆਂ ਦੀਆਂ ਮੰਜੀਆਂ ਲੱਗੀਆਂ ਵੇਖ ਕੇ ਨਿਰਾਸ਼ ਹੋ ਗਿਆ। ਹੁਣ ਉਸ ਨੂੰ ਅਸਲੀ ਗੁਰੂ ਦੀ ਤਲਾਸ਼ ਸੀ। ਉਹ ਹਰੇਕ ਗੁਰੂ ਅੱਗੇ ਪੰਜ-ਪੰਜ ਮੋਹਰਾਂ ਰੱਖਦਾ ਗਿਆ। ਕਿਸੇ ਨੇ ਉਸ ਨੂੰ ਕੁਝ ਨਾ ਕਿਹਾ। ਆਖਰ ਉਹ ਇੱਕ ਭੋਰੇ ਵਿੱਚ ਤਪ ਕਰ ਰਹੇ ਮਹਾਂਪੁਰਸ਼ ਕੋਲ ਪੁੱਜਾ। ਉਹ ਉੱਥੇ ਵੀ ਜਦੋਂ ਪੰਜ ਮੋਹਰਾਂ ਰੱਖ ਕੇ ਮੁੜਨ ਲੱਗਾ ਤਾਂ ਉਹ ਮਹਾਂਪੁਰਸ਼ ਬੋਲ ਪਏ, "ਭਾਈ, ਤੂੰ ਸੁੱਖੀਆਂ ਤਾਂ ਪੰਜ ਸੌ ਮੋਹਰਾਂ ਸਨ, ਫਿਰ ਇਹ ਪੰਜ ਮੋਹਰਾਂ ਕਿਉਂ?" ਇਹ ਸੁਣ ਕੇ ਮੱਖਣ ਸ਼ਾਹ ਜਜ਼ਬਾਤੀ ਹੋ ਕੇ ਰੌਲਾ ਪਾਣ ਲੱਗਾ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ", ਅਰਥਾਤ ਮੈਂ ਆਪਣਾ ਗੁਰੂ ਲੱਭ ਲਿਆ ਹੈ। ਇਹੀ ਸੱਚਾ ਗੁਰੂ ਹੈ ਜੋ ਗੁਰਗੱਦੀ ਦਾ ਅਧਿਕਾਰੀ ਹੈ। ਕਹਿੰਦੇ ਹਨ ਕਿ ਉਸ ਵੇਲੇ ਉੱਥੇ ਬਹੁਤ ਰੌਲਾ ਰੱਪਾ ਪਿਆ। ਉਹਨਾਂ ਦੰਭੀ ਦੰਭੀ ਗੁਰੂਆਂ ਨੇ ਗੁਰੂ ਸਾਹਿਬ ਦਾ ਸਭ ਕੁਝ ਪੈਸਾ ਧੇਲਾ ਚੜ੍ਹਾਵਾ ਲੁੱਟ ਲਿਆ। ਸੰਗਤਾਂ ਉਹਨਾਂ ਨਾਲ ਮਰਨ ਮਾਰਨ ਲਈ ਤਿਆਰ ਹੋ ਗਈਆਂ, ਪਰੰਤੂ ਗੁਰੂ ਜੀ ਨੇ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਅਤੇ ਧਰਮ ਪ੍ਰਚਾਰ ਲਈ ਉੱਥੋਂ ਨਿਕਲ ਤੁਰੇ। ਇੱਥੋਂ ਗੁਰੂ ਜੀ ਪਟਨੇ ਵੱਲ ਚਲੇ ਗਏ, ਜਿੱਥੇ ਬਾਲ ਗੋਬਿੰਦ ਰਾਏ ਜੀ ਦਾ ਜਨਮ ਹੋਇਆ। ਜਦੋਂ ਬਾਲ ਗੋਬਿੰਦ ਰਾਏ ਜੀ ਛੇ ਸਾਲ ਦੇ ਸਨ, ਆਪ ਅਨੰਦਪੁਰ ਸਾਹਿਬ ਵਿਖੇ ਆ ਕੇ ਰਹਿਣ ਲੱਗ ਪਏ ਤੇ ਇਹ ਸ਼ਹਿਰ ਵਸਾਇਆ। ਇੱਕ ਵਾਰ ਆਪ ਗੁਰਗੱਦੀ ਤੇ ਬਿਰਾਜਮਾਨ ਸਨ ਤੇ ਕੁਝ ਕਸ਼ਮੀਰੀ ਪੰਡਤ ਆਪ ਜੀ ਪਾਸ ਫਰਿਆਦ ਲੈ ਕੇ ਆ ਗਏ ਕਿ ਔਰੰਗਜ਼ੇਬ ਸਾਡੇ ਤੇ ਬਹੁਤ ਜ਼ੁਲਮ ਕਰ ਰਿਹਾ ਹੈ। ਉਹ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਲਈ ਤੁਲਿਆ ਹੋਇਆ ਹੈ। ਸਾਨੂੰ ਉਸ ਦੇ ਜ਼ੁਲਮ ਤੋਂ ਬਚਾਓ। ਉਸ ਸਮੇਂ ਆਪ ਦੇ ਮੂੰਹੋਂ ਨਿਕਲਿਆ, ਇਸ ਸਮੇਂ ਕਿਸੇ ਮਹਾਂਪੁਰਸ਼ ਦੀ ਕੁਰਬਾਨੀ ਹੀ ਉਸ ਦੇ ਜ਼ੁਲਮ ਨੂੰ ਨੱਥ ਪਾ ਸਕਦੀ ਹੈ। ਕਹਿੰਦੇ ਹਨ ਕਿ ਬਾਲ ਗੋਬਿੰਦ ਰਾਏ ਆਪ ਜੀ ਦੇ ਪਾਸ ਹੀ ਬੈਠੇ ਸਨ। ਉਹ ਬੋਲੇ, ਪਿਤਾ ਜੀ, ਇਸ ਵੇਲੇ ਆਪ ਤੋਂ ਵੱਡਾ ਮਹਾਂਪੁਰਖ ਹੋਰ ਕੌਣ ਹੋ ਸਕਦਾ? ਉਸ ਵੇਲੇ ਆਪ ਨੇ ਆਪਣੇ ਨਾਲ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲ ਤੇ ਦੋ ਹੋਰ ਸਿੱਖਾਂ ਨੂੰ ਨਾਲ ਲਿਆ ਤੇ ਦਿੱਲੀ ਨੂੰ ਚੱਲ ਪਏ। ਆਪ ਨੂੰ ਰਾਹ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ ਗਿਆ। ਆਪ ਜੀ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ ਗਿਆ। ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਪਰੰਤੂ ਆਪ ਆਪਣੇ ਸਿਦਕ ਤੋਂ ਰਤਾ ਨਾ ਡੋਲੇ।
ਅੰਤ ਔਰੰਗਜ਼ੇਬ ਨੇ ਆਪ ਨੂੰ ਕਤਲ ਕਰਨ ਦਾ ਹੁਕਮ ਦੇ ਦਿੱਤਾ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਦਾ ਮਨਹੂਸ ਦਿਨ ਸੀ, ਜਦੋਂ ਆਪ ਦਾ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ। ਕਿਸੇ ਦੀ ਜੁਰਅਤ ਨਹੀਂ ਸੀ ਪੈ ਰਹੀ ਕਿ ਉਹਨਾਂ ਦਾ ਸਿਰ ਅਤੇ ਧੜ ਦਾ ਸੰਸਕਾਰ ਕਰ ਦੇਵੇ। ਕਹਿੰਦੇ ਹਨ, ਉਸ ਵੇਲੇ ਭਾਈ ਜੈਤਾ ਜੀ ਅੱਗੇ ਆਏ। ਉਹਨਾਂ ਨੇ ਗੁਰੂ ਜੀ ਦਾ ਸੀਸ ਆਪਣੀ ਝੋਲੀ ਪਾਇਆ ਤੇ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਏ। ਭਾਈ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਜੀ ਦੇ ਧੜ ਨੂੰ ਰੂੰ ਨਾਲ ਭਰੇ ਹੋਏ ਗੱਡੇ 'ਤੇ ਰੱਖਿਆ ਤੇ ਆਪਣੇ ਘਰ ਲਿਆ ਕੇ ਘਰ ਸਮੇਤ ਅੱਗ ਲਾ ਦਿੱਤੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸ਼ੋਭਿਤ ਹੈ। ਚਾਂਦਨੀ ਚੌਕ ਜਿੱਥੇ ਗੁਰੂ ਜੀ ਨੂੰ ਸ਼ਹੀਦ ਕੀਤਾ ਗਿਆ, ਉੱਥੇ ਸੀਸਗੰਜ ਗੁਰਦੁਆਰਾ ਸੁਸ਼ੋਭਿਤ ਹੈ। ਗੁਰੂ ਜੀ ਨੇ ਉਣਾਹਠ ਸ਼ਬਦ, ਸਤਵੰਜਾ ਸ਼ਲੋਕ ਤੇ ਚੌਦਾਂ ਰਾਗਾਂ ਵਿੱਚ ਬਾਣੀ ਰਚੀ। ਇਸ ਵਿੱਚੋਂ ਕੁਝ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਆਪ ਦੀ ਸਾਰੀ ਬਾਣੀ ਸ਼ਾਂਤੀ ਅਤੇ ਪ੍ਰਦਾਨ ਕਰਨ ਵਾਲੀ ਹੈ। Thank you.